ਤਾਈ, ਅਸੀਂ ਸੋਚਿਆ ਤੁਸੀਂ ਕਿੱਥੇ ਉੱਥੇ ਪਿੰਡ ਗੇੜੀਆਂ ਮਾਰਦੇ ਰਹੋਗੇ, ਅਸੀਂ ਦੋਨੇ ਗੱਲਾਂ ਇੱਕੋ ਵਾਰੀ ਕਰ ਲਈਆਂ ਨਾ, ਇਹ 'ਚ ਸਾਡਾ ਕੀ ਸਵਾਰਥ ਦੱਸ?
ਗੇੜੀਆਂ ਮਾਰਾਂਗੇ ਕਿਉਂ? ਸਾਡਾ ਘਰ ਨਹੀਂ ਸੀ? ਫਿਰ ਸਾਨੂੰ ਤੁਸੀਂ ਓਪਰੇ ਸਮਝਿਆ ਨਾ ਵੀ ਗੇੜੀਆਂ ਮਾਰਨਗੇ, ਘੜੀ ਘੜੀ ਆਉਣਗੇ।
ਉਹ ਤਾਈ ਉਹ ਤਾਈ, ਤੁਸੀਂ ਤਾਂ ਸਾਰਿਆਂ ਨੇ ਸ਼ਹਿਰ ਹੀ ਰਹਿਣਾ ਨਾ, ਤੇ ਅਸੀਂ ਵੀ ਸੋਚਿਆ ਕਿੱਥੇ ਆਉਂਦੇ ਫਿਰੋਗੇ ਬਾਰ-ਬਾਰ।
ਘਰਾਂ ਵਾਲੇ ਤੇ ਘਰ ਆਉਂਦੇ ਹੀ ਹੁੰਦੇ ਆ। ਗੱਲ ਪੁੱਤ, ਜਿੱਦਣ ਅਸੀਂ ਪਿੰਡੋਂ ਨਿਕਲੇ ਸੀ, ਉਦਣ ਤੂੰ ਵੀ ਤੇ ਸਾਹਮਣੇ ਹੀ ਖਲੋਤਾ ਹੈ ਆਕੜ ਕੇ। ਉਦਣ ਤੇ ਤੂੰ ਕਿਤੇ ਤਾਈ ਦੀ ਬਾਂਹ ਨਹੀਂ ਫੜੀ ਵੀ ਤਾਈ ਪਿੰਡੋਂ ਨਾ ਨਿਕਲ, ਅਸੀਂ ਬੈਠੇ ਆ, ਕਿੱਥੇ ਤੁਰ ਚੱਲੀ ਸ਼ਹਿਰ, ਮੁੰਡੇ ਦੇ ਸਿਰ ਤੇ ਰਹੇਂਗੀ। ਉਦਣ ਤੇ ਤੂੰ ਸੁਣੀ ਨਹੀਂ, ਅੱਜ ਤੁਸੀਂ ਸਵਾਰਤੀਏ ਬਣੀ ਫਿਰਦੇ ਜੇ ਵੱਡੇ।
ਉਹ ਨਾ ਤਾਈ, ਤੂੰ ਸਾਨੂੰ ਜਵਾਕ ਹੀ ਸਮਝ ਲੈ ਆਪਣੇ, ਨਿਆਣਪੁਣਾ ਹੀ ਸਾਡੇ ਚ, ਆਪਾਂ ਕੀ ਕਰ ਸਕਦੇ ਉਦੋਂ?
ਅੱਛਾ, ਹੁਣ ਤੂੰ ਸਿਆਣਾ ਹੋਇਆ ਵਾ, ਉਦੋਂ ਤੂੰ ਨਿਆਣਾ ਹੈ ਨਾ।
ਉਹ ਤਾਈ, ਸਿਆਣੇ ਦੀ ਗੱਲ ਨਹੀਂ ਗੀ, ਇਹਦੇ ਪਾਪਾ ਜੀ ਹੋਣਾਂ ਨੇ ਕਿਹਾ ਤਾਂ ਤਦ ਮੈਂ ਆਇਆ ਵਾਂ।
ਚੱਲ ਚੰਗਾ ਕੀਤਾ, ਭਾਪੇ ਨੂੰ ਸੁਰਤ ਤੇ ਆਈ।
ਮੈਂ ਅਜੇ ਵਿਆਹੀ ਕੋਈ ਨਹੀਂ, ਜੇ ਸੰਜੋਗ ਹੋਇਆ ਨਾ, ਰੱਬ ਨੇ ਚਾਹਿਆ ਤੇ ਆਪੇ ਵਿਆਹੀਆਂ ਜਾਣਗੀਆਂ। ਤੈਨੂੰ, ਤੇਰੇ ਪਿਓ ਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ, ਮੈਂ ਆਪੇ ਵਿਆਹ ਲੂੰਗਾ। ਮੈਂ ਜਿੰਦਾ ਵਾਂ, 100 ਵਾਰੀ ਇੱਥੇ ਆਓ, ਪਰ ਕੁੜੀ ਦੇ ਵਿਆਹ ਦੀ ਕੋਈ ਗੱਲ ਨਹੀਂ ਕਰਨੀ।
ਸੁਣ ਲਿਆ ਈ ਪੁੱਤ?
ਹਾਂ ਤਾਈ, ਮੈਂ ਤਾਂ ਸੁਣਨ ਹੀ ਆਇਆ ਵਾਂ, ਤੁਸੀਂ ਕਿਹੜਾ ਮੈਨੂੰ ਹਾਂ ਕਰਨੀ ਸੀ ਕੋਈ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ।
ਜਿਹੜੀ ਗੱਲ ਸੱਚੀ ਆ ਪੁੱਤ, ਉਹ ਅਸੀਂ ਤੇਰੇ ਨਾਲ ਕਰਤੀ ਆ। ਉਹ ਇਹਦੇ 'ਚ ਤੇ ਕੋਈ ਛੁਪ ਛੁਪਾ ਕੇ ਨਹੀਂ ਰੱਖਿਆ ਹੀ ਨਹੀਂ। ਆਇਆ ਜੀ ਸਦਕੇ, ਚਾਹ ਪਾਣੀ ਪੀਓ, ਕੋਈ ਗੱਲ ਨਹੀਂ। ਜੀ ਆਇਆਂ ਨੂੰ, ਆਏ ਜੇ ਤੇ।
ਉਹ ਤਾਈ, ਕਾਹਦਾ ਜੀ ਆਇਆਂ ਨੂੰ? ਮੈਂ ਤਾਂ ਪਿਓ ਆਪਣੇ ਨੂੰ ਪਹਿਲਾਂ ਹੀ ਜਾ ਕੇ ਆਇਆ, ਇਹ ਇਹਨਾਂ ਨੇ ਮੇਰੀ ਸੁਣਨੀ ਨਹੀਂ ਕਿਸੇ ਨੇ, ਜਿੱਥੇ ਤੂੰ ਮੈਨੂੰ ਭੇਜਣ ਲੱਗਾ ਵਾ।
ਤੇ ਉਹਨੇ ਸੁਣਾ ਤੇ ਦਿੱਤੀ ਆ, ਹੁਣ ਤੇਰੀ ਕੀ ਸੁਣਨ ਵਾਲੀ ਰਹਿ ਗਈ?
ਉਹ ਸਾਡੀ ਕੀ ਸੁਣਨੀ ਤਾਈ, ਬਸ ਕਹਾਣੀ ਖਤਮ ਹੋ ਗਈ ਹੈ। ਆ ਬਾਕੀ ਸੇਵਕ ਵੇਖਦੇ ਕੀ ਕਹਿੰਦਾ ਵਾ।
ਕੋਈ ਨਹੀਂ, ਸੇਵਕ ਨਾਲ ਕਰ ਲਾ।
ਉਹ ਚੰਗਾ ਸੇਵਕਾ, ਮੈਂ ਚੱਲਦਾ ਵਾਂ।
ਕਿਉਂ, ਕੀ ਹੋਇਆ ਤੈਨੂੰ?
ਉਹ ਸੇਵਕਾ, ਤੈਨੂੰ ਤਾਂ ਪਤਾ ਹੀ ਆ, ਉਹ ਤਾਈ ਨੇ ਮੇਰੇ ਕਿਹੜੀ ਸੁਣਨੀ ਆ। ਉਹ ਵਧੀਆ ਮੇਰਾ ਕੰਮ ਕਰਤਾ ਉਹਨਾਂ ਨੇ, ਬਹੁਤਾ ਇੱਜ਼ਤ ਮਾਣ ਕਰਤਾ ਵਾ। ਹੁਣ ਮੈਂ ਸੋਚਿਆ ਚੱਲਦੇ ਆ।
ਮੇਰੀ ਗੱਲ ਸੁਣ, ਉਹਨਾਂ ਨਾਲ ਕੋਈ ਗੱਲ ਨਾ ਕਰ, ਗੱਲ ਤੇਰੀ ਮੇਰੇ ਨਾਲ।
ਉਹ ਸੇਵਕਾ, ਉਹ ਮੰਨਣ ਨੂੰ ਤਿਆਰ ਹੋਣ ਤੇ ਫਿਰ ਨਾ।
ਲੈ।
ਓਏ ਉਹ ਤਾਂ ਸਾਨੂੰ ਕੀ, ਤੈਨੂੰ ਵੀ ਕੁਝ ਨਹੀਂ ਸਮਝਦੇ।
ਤੂੰ ਇਹ ਗੱਲਾਂ ਛੱਡ ਦੇ, ਜਿੱਥੇ ਮੇਰੀ ਚੱਲਣੀ ਉੱਥੇ ਇਹਨਾਂ ਦੀ ਨਹੀਂ ਚੱਲਣੀ।
ਉਹ ਜਿੱਦਾਂ ਦੀ ਮੈਂ ਗੱਲਾਂ ਬਾਹਰੋਂ ਸੁਣ ਕੇ ਆਇਆ ਨਾ, ਮੈਨੂੰ ਲੱਗਦਾ ਹੁਣ ਕਿਸੇ ਦੀ ਨਹੀਂ ਚੱਲਣੀ।
ਉਹ ਤੂੰ ਉਧਰ ਹਾਂ ਕਰ, ਇਧਰੋਂ ਤੁਰਨ ਦੀ ਤਿਆਰੀ ਮੈਂ ਕਰ ਲੈਣਾ ਇਹਨੂੰ।
ਵੇਖ ਲਾ, ਮੈਂ ਪਿਓ ਆਪਣੇ ਨਾਲ ਗੱਲ ਕਰ ਲਾਂ।
ਉਹ ਤੂੰ ਟੈਨਸ਼ਨ ਫ੍ਰੀ ਹੋ, ਮੇਰੀ ਸਿਹਤ ਠੀਕ ਹੋ ਲੈਣ ਦੇ, ਸਾਰਾ ਕੁਝ ਕਰ ਦੇਣਾ ਮੈਂ।
ਤੇ ਕਦੋਂ ਤੱਕ ਦੱਸਦਾ ਫਿਰ?
ਮੈਂ ਤੈਨੂੰ ਫੋਨ ਕਰਕੇ ਜਾਂ ਤੈਨੂੰ ਮਿਲ ਕੇ ਦੱਸੂ।
ਚੱਲ ਠੀਕ ਆ, ਚੱਲਦਾ ਮੈਂ।
ਜਾ, ਮੈਂ ਜੇ ਰੁਕ ਜਾਣਾ, ਮੈਂ ਰੋਟੀ ਕਹਿੰਦਾ, ਅੰਜੂ ਨੂੰ ਰੋਟੀ ਖਵਾ ਦਿੰਦੇ।
ਉਹ ਖਵਾਤੀ ਇਹਨਾਂ ਨੇ ਮੈਨੂੰ ਰੋਟੀ ਪਾਣੀ, ਟੈਨਸ਼ਨ ਨਾ ਲੈ।
ਅੰਜੂ, ਮੇਰੀ ਗੱਲ ਸੁਣ ਇੱਕ ਮਿੰਟ।
ਦੱਸੋ ਮਾਸੀ।
ਵੇਖ, ਮੈਂ ਤੇਰਾ ਕੋਈ ਬੁਰਾ ਨਹੀਂ ਚਾਹੁੰਦੀ, ਤੇਰੇ ਭਲੇ ਦੀ ਗੱਲ ਕਰਨ ਆਈ ਤੇਰੇ ਲਈ। ਤੂੰ ਨਾ ਰਿਸ਼ਤੇ ਦੀ ਹਾਂ ਕਰ ਦੇਂਗੀ ਨਾ ਤੇ ਵਧੀਆ ਰਹੇਂਗੀ। ਜਿਹੜੀਆਂ ਧੀਆਂ ਹੁੰਦੀਆਂ ਨਾ, ਗੁੱਸਾ ਨਾ ਕਰ ਮੇਰੀ ਗੱਲ ਦਾ, ਤੁਹਾਨੂੰ ਮੈਂ ਸਾਰਿਆਂ ਨੂੰ ਬੁਰੀ ਲੱਗਦੀ, ਪਰ ਮੈਂ ਕਹਿੰਨੀ ਸੱਚ ਹੀ ਆ। ਜੋ ਤੁਹਾਨੂੰ ਸੱਚ ਨਾ, ਉਹੋ ਹੀ ਸ਼ੀਸ਼ਾ ਵਿਖਾਉਣੀ ਤੁਹਾਨੂੰ। ਧੀਆਂ ਆਪਣੇ ਘਰ ਹੀ ਸੋਹਣੀਆਂ ਲੱਗਦੀਆਂ, ਆਪਣੇ ਬੰਦਿਆਂ ਦੇ ਨਾਲ ਹੀ ਆਉਂਦੀਆਂ ਜਾਂਦੀਆਂ ਨਾ, ਫੇਰ ਹੀ ਫੱਬਦੀਆਂ ਨੇ। ਪੇਕੇ ਘਰ ਬੈਠੀਆਂ ਨਾ, ਕਦੀ ਨਾ ਕਦੀ ਨਾ ਭਰਾਵਾਂ ਨੂੰ ਬੋਝ ਲੱਗਣ ਹੀ ਲੱਗ ਜਾਂਦੀਆਂ ਨੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਹੁਣ ਮੈਂ ਆਪਣੇ ਭਰਾ ਨੂੰ ਬੋਝ ਲੱਗਣ ਲੱਗ ਪਈ ਆ?
ਨਾ ਧੀਏ, ਹਜੇ ਕਿੱਥੋਂ ਬੋਝ ਲੱਗਣ ਲੱਗ ਪਈ, ਨਾ ਤੂੰ ਕਦੀ ਲੱਗੇਂਗੀ। ਮੈਂ ਕਿਤੇ ਸਿਮਰਤ ਨੂੰ ਇਹੋ ਜਿਹੀ ਮੱਤ ਦਿੱਤੀ ਆ? ਸਿਮਰਤ ਤੇ ਤੈਨੂੰ ਫੁੱਲਾਂ ਵਾਂਗੂ ਰੱਖੂਗੀ। ਬਾਕੀ ਤੇਰਾ ਭਲਾ ਸੋਚਦੇ ਆ ਕਿ ਅੱਗੋਂ ਤੇਰੀ ਕੁੜੀ ਨੂੰ ਵੀ ਪਿਓ ਦਾ ਪਿਆਰ ਚਾਹੀਦਾ ਵਾ, ਤੈਨੂੰ ਵੀ ਇੱਕ ਆਦਮੀ ਦੀ ਜ਼ਰੂਰਤ ਆ ਜਿਹੜੇ ਤੇਰੇ ਖਰਚੇ ਪੂਰੇ ਕਰੇ, ਹਨਾ। ਚਲੋ ਭਰਾ 100 ਵਾਰੀ ਦੇ ਦੇਣ, ਪਰ ਜਿਹੜੀਆਂ ਨਾ ਜ਼ਰੂਰਤਾਂ ਨਾ ਜਦੋਂ ਬੰਦੇ ਪੂਰੀਆਂ ਕਰਨ ਨਾ, ਫੇਰ ਹੀ ਪੂਰੀਆਂ ਪੈਂਦੀਆਂ। ਪੇਕੇ ਤੇ ਕਹਿੰਦੇ ਨਾ ਸਾਰੀ ਉਮਰ ਵੈਸੇ ਵੀ ਦਿੰਦੇ ਹੀ ਰਹਿੰਦੇ ਨੇ, ਉਹ ਕਿਹੜਾ ਪਛਾਣ ਹਟਾਉਂਦੇ ਆ। ਦਿਨ ਵਾਰ ਤੇਰੇ ਜਾਣਗੇ ਆਉਣਗੇ, ਸੋਹਣਾ ਤੈਨੂੰ ਦੇਣ ਲੈਣਗੇ। ਤੂੰ ਆਪਣੇ ਘਰ ਸਗੋਂ ਰਾਜ ਕਰੀਂ, ਟੌਰ ਨਾ ਇੱਥੇ ਆਇਆ ਕਰੀਂ, ਟੌਰ ਨਾ ਸੇਵਕ ਤੇ ਸਿਮਰਤ ਤੇ ਰੋਅਬ ਪਾ ਕੇ ਕਿਹਾ ਕਰੀਂ, ਮੈਂ ਆਹ ਖਾਣਾ, ਆਹ ਲਿਆਓ, ਮੈਨੂੰ ਆਹ ਲਿਆ ਕੇ ਦਿਓ, ਮੈਨੂੰ ਆਹ ਸੂਟ ਲਿਆ ਕੇ ਦਿਓ। ਵੇਖੀ ਕਿੰਨੀ ਚੰਗੀ ਲੱਗੇਗੀ ਫਿਰ ਤੂੰ।
ਮਾਸੀ ਜੀ, ਵੈਸੇ ਤਾਂ ਮੈਂ ਤੁਹਾਡੇ ਕੋਲ ਸਲਾਹ ਮੰਗੀ ਨਹੀਂ ਕਿਸੇ ਗੱਲ ਦੀ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅਜੇ ਦਿਨ ਕੀ ਘੜੀ ਕੀ ਜਦੋਂ ਦੀ ਮੈਂ ਆਈ ਸ਼ਹਿਰ, ਮਹੀਨਾ ਹੀ ਨਹੀਂ ਹੋਇਆ, ਤਾਂ ਤੁਹਾਨੂੰ ਮਹੀਨੇ 'ਚ ਹੀ ਮੈਂ ਚੁੱਭ ਗਈ ਆ। ਵਿਆਹ ਤੋਂ ਬਾਅਦ ਤਾਂ ਮੈਨੂੰ ਲੱਗਦਾ ਮੈਂ ਇੱਥੇ ਦਹਲੀਜ਼ ਤੇ ਪੈਰ ਨਹੀਂ ਧਰ ਪਾਵਾਂਗੀ। ਨਾਲ ਕੀ ਕਹਿੰਦੇ ਹੋ ਆ, ਮੇਰੇ ਅੱਗੇ ਨਾ ਆਪਣਾ ਦੋਹਰਾ ਚਿਹਰਾ ਨਾ ਵਿਖਾਣਾ। ਮੈਂ ਨਾ ਮੂੰਹ ਬੰਦ ਰੱਖਿਆ ਨਾ, ਤੈਨੂੰ ਬੰਦ ਹੀ ਰਹਿਣ ਦੋ। ਮੈਂ ਕਹਿੰਨੀ ਆ ਚੱਲ ਉਹਦੇ ਅੱਖਾਂ ਦੇ ਅੱਗੇ ਪੱਟੀ ਬੱਝੀ ਐ ਸੱਸ ਦੇ ਪ੍ਰਤੀ ਤੇ ਬਣੀ ਰਵੇ। ਸੇਵਕ ਨੇ ਨਾ ਵੈਸੇ ਤੁਹਾਡਾ ਹੀ ਸਕਾ ਬਣ ਕੇ ਰਹਿਣਾ ਵਾ। ਮਾਂ ਦਾ ਜਨਮ, ਪਾਲਣ ਪੋਸ਼ਣ ਜਾਂ ਜੋ ਵੀ ਮਾਂ ਨੇ ਇੰਨਾ ਕੀਤਾ ਵਾ ਸਾਰੀ ਉਮਰ, ਉਹ ਭੁੱਲ ਗਿਆ ਵਾ। ਹੁਣ ਤਾਂ ਉਹਨੂੰ ਬਸ ਸਿਮਰਤ ਤੇ ਉਹਦੀ ਇੱਕ ਸੱਸ ਉਹੀ ਚੰਗੀ ਲੱਗਦੀ ਹੈ। ਭੈਣ, ਭੈਣ ਨੀ ਉਹਨੂੰ ਚੰਗੀ ਲੱਗਦੀ ਹੁਣ। ਉਹ ਦਿਨ ਆਪਣੇ ਭੁੱਲ ਗਿਆ ਜਦੋਂ ਉਹਦੇ ਨਾਲ ਕੋਈ ਨਹੀਂ ਨਾ ਖਲੋਂਦਾ ਸੀ, ਉਹਦੀ ਭੈਣ ਹੀ ਖਲੋਂਦੀ ਸੀ। ਨਾ ਕੀ ਮੈਂ ਦੁਨੀਆ 'ਚ ਅਨੋਖੀ ਆ? ਮੇਰਾ ਤਲਾਕ ਹੋ ਗਿਆ, ਵਿਆਹ ਕਰਾ ਲਾ, ਵਿਆਹ ਕਰਾ ਲਾ। ਕਿਉਂ? ਮੈਨੂੰ ਇਹ ਵੀ ਤੇ ਕਹਿ ਸਕਦੇ ਆ, ਅੰਜੂ ਤੂੰ ਨਾ ਕੋਈ ਆਪਣੇ ਹੱਥਾਂ 'ਚ ਗੁਣ ਪੈਦਾ ਕਰ ਲਾ। ਜੇ ਇੱਕ ਥਾਂ ਹੀ ਸੁੱਖ ਨਹੀਂ ਨਾ ਮਿਲਿਆ ਤੇ ਕਈ ਕਹਿੰਦੇ ਉਹਨੂੰ ਦੂਜੀ ਥਾਂ ਵੀ ਸੁੱਖ ਨਹੀਂ ਮਿਲਦਾ। ਜੇ ਦੇਣਾ ਸੁੱਖ ਤੇ ਪਹਿਲੇ ਨੇ ਦੇ ਦੇਣਾ, ਨਹੀਂ ਨਾ ਮਿਲਿਆ। ਤੁਸੀਂ ਕੀ ਕਹਿੰਦੇ ਹੋ? ਮੈਂ ਉਹ ਜਿਹੜੇ ਆਏ ਸੀ ਸਾਗਰ ਹੋਣੀ, ਉਧਰ ਰਿਸ਼ਤੇ ਲਈ ਮੈਂ ਮੰਨੀ ਹੋਈ ਆ। ਕੋਈ ਮੇਰਾ ਇੰਨਾ ਖਾਸ ਇਰਾਦਾ ਨਹੀਂਗਾ। ਮੈਂ ਤਾਂ ਆਪਣੀ ਕੁੜੀ ਦੀ ਹਾਂ ਚਾਂ ਬਸ ਮਿਲਾਨ ਨਹੀਂ ਕਿ ਮੰਮੀ ਤੁਸੀਂ ਵਿਆਹ ਕਰ ਲਓ, ਕੱਲ ਨੂੰ ਹੋਰ 5-7 ਸਾਲਾਂ ਨੂੰ ਮੈਨੂੰ ਤੋਰ ਦੋਗੇ, ਤੁਸੀਂ ਇਕੱਲੇ ਰਹਿ ਜਾਓਗੇ, ਕਦੀ ਨਾਨਕਿਆਂ ਜੋਗੇ, ਕਦੀ ਤੁਸੀਂ ਭਰਾ ਜੋਗੇ, ਬਸ ਇੱਧਰ ਉੱਧਰ ਹੀ ਤੁਰੇ ਫਿਰੋਗੇ। ਤੁਹਾਡਾ ਆਪਣੀ ਛੱਤ ਕੋਈ ਹੋਣੀ ਚਾਹੀਦੀ।
ਧੀ ਦੀ ਗੱਲ ਤੇ ਥੋੜਾ ਜਿਹਾ ਚਾਨਣ ਪਾ ਲਿਆ। ਚੱਲ ਬੱਚੇ ਪੜ੍ਹੇ ਲਿਖੇ ਨੇ, ਅੱਜ ਕੱਲ ਦੀ ਸੋਚ ਵਿਚਾਰ ਰੱਖਦੇ ਨੇ, ਜੋ ਵੀ ਕਿਹਾ ਮੈਂ ਸੁਣ ਲੈਣੀ, ਸਮਝ ਲੈਣੀ, ਕੋਸ਼ਿਸ਼ ਕਰਦੀ ਆ। ਮਨ ਨਹੀਂ ਮੇਰਾ ਆਵਾਜ਼ ਦਿੰਦਾ। ਮੈਨੂੰ ਕਿਸੇ ਚੀਜ਼ ਦੀ ਰੀਝ ਨਹੀਂ ਜੇਗੀ। ਮੈਨੂੰ ਸਗੋਂ ਕਹੋ ਨਾ ਕੋਈ ਕੰਮ ਸਿੱਖ ਹੱਥੀ, ਕੋਈ ਆਪਣੇ ਪੈਰਾਂ ਤੇ ਸਟੈਂਡ ਹੋ ਜਾ। ਭਰੋਸਾ ਤਾਂ ਕਿਸੇ ਦਾ ਨਹੀਂ। ਉਹ ਅਮਲੀ ਨਿਕਲਿਆ, ਇਹ ਕੁਝ ਹੋਰ ਨਿਕਲ ਆਏਗਾ। ਫੇਰ ਮੈਂ ਤੇ ਰਹਿ ਗਈ ਨਾ ਗੱਲਾਂ ਸੁਣਨ ਜੋਗੀ। ਨਾਲ ਦੂਜੀ ਥਾਂ ਜਦੋਂ ਜਨਾਨੀ ਵਿਆਹੀ ਜਾਂਦੀ ਨਾ, ਉਹਨੂੰ ਤਾਨੇ ਜ਼ਰੂਰ ਵੱਜਦੇ ਨੇ। ਨਾਲ ਕੀ ਐ ਇਸ ਗੱਲ ਦਾ ਮੈਨੂੰ ਦੱਸੋ ਪ੍ਰੂਫ ਹੈਗਾ ਕਿ ਉਹ ਜਵਾਨ ਜਹਾਨ ਮੁੰਡਾ ਮੇਰੀ ਧੀ ਨੂੰ ਆਪਣੀ ਭੈਣ ਮੰਨੇਗਾ? ਮੰਨੇਗਾ? ਸੁਣਨ ਚ ਆਇਆ ਜੇ ਕਿ ਨਹੀਂ? ਮੇਰੇ ਰਿਸ਼ਤੇਦਾਰ ਨੇ ਮੇਰੇ, ਖਾਸ ਤੌਰ ਤੇ ਮੇਰੇ ਪੇਕੇ ਨੇ, ਇੱਕ ਨੰਬਰ ਦੇ ਸਿਰੇ ਦਾ ਟਕਾ ਕੇ ਉਹਦਾ ਹੈਗਾ ਵਾ ਮੁੰਡਾ ਨਸ਼ੜੀ। ਕਹਿੰਦੇ ਸੁਧਰ ਗਿਆ। ਸੁਧਰਦੇ ਨੇ? ਛੇਤੀ ਨਹੀਂ ਸੁਧਰਦੇ ਹੁੰਦੇ। ਨਾਲ ਐਡਾ ਹੀ ਉਹਨੂੰ ਕੋਈ ਬਾਹਰ ਵਾਸਤੇ ਚਾਹੀਦੀ ਹੈ, ਉਹਨੂੰ ਤਾਂ ਕੋਈ ਵੀ ਮਿਲ ਜਾਏਗੀ। ਅਸੀਂ ਹੀ ਕਿਉਂ? ਚਾਚਾ ਜਿਹਦੀ ਇੱਕ ਦਿਨ ਵੀ ਮੇਰੇ ਪਿਓ ਨਾਲ ਬੰਦੀ ਨਹੀਂ, ਸਾਰਾ ਕੁਝ ਰੁੜ ਗਿਆ, ਮਦਦ ਲਈ ਉਦੋਂ ਤੇ ਆਇਆ ਨਹੀਂ। ਆ 3 ਮਹੀਨਿਆਂ ਬਾਅਦ ਉਹਨੂੰ ਖਿਆਲ ਆ ਗਿਆ, ਲੋ ਜੀ ਅਸੀਂ ਤੁਹਾਡੇ ਭਲਾਈ ਲਈ ਆਏ ਆ। ਕੋਈ ਭਲਾਈ ਨਹੀਂ। ਮੇਰੇ ਵਿਆਹ ਦਾ ਨਾ ਮੋਹਰਾ ਬਣਾਇਆ ਹੋਇਆ ਹੈ, ਕੰਮ ਉਹਨਾਂ ਨੇ ਆਪਣੇ ਕੱਢਣੇ ਨੇ। ਤੇ ਰਹੀ ਗੱਲ ਤੁਹਾਡੇ ਰਿਸ਼ਤੇ ਵਾਲੀ, ਜਿਹੜਾ ਤੁਸੀਂ ਉਹ ਬੱਬਨ ਨਾਲ ਕਰਵਾਉਂਦੇ ਸੀ, ਮੈਂ ਉੱਥੇ ਵੀ ਕਾਂਟਾ ਹੀ ਮਾਰਿਆ ਜੇ, ਨਾ ਮੈਂ ਕਰਾਣਾ ਜੇ। ਕੀ ਕਰਾ ਲੋਗੇ? ਵੱਧ ਤੋਂ ਵੱਧ ਸੇਵਕ ਕੋਲੋਂ ਬੋਲ ਬੁਲਾਵਾ ਕਰਾ ਲੋਗੇ, ਭੈਣ ਭਰਾਵਾਂ ਨੂੰ ਛਿੱਤਰੋ ਛਿੱਤਰੀ ਕਰਾ ਲੋਗੇ। ਤੇ ਮੇਲਾ ਵੇਖਣਾ ਨਾ, ਫਿਰ ਵੇਖ ਲਓ, ਜਿਹੜੇ ਮੇਲੇ ਬਣਾਉਂਦੇ ਆ ਨਾ, ਮੇਲਾ ਇੱਕ ਦਿਨ ਉਹਨਾਂ ਦਾ ਵੀ ਬਣਦਾ ਜੇ, ਯਾਦ ਰੱਖਿਓ।
ਇੱਕ ਮਿੰਟ, ਮੇਰੀ ਗੱਲ ਸੁਣ ਕੇ ਜਾ। ਤੁਹਾਨੂੰ ਨਾ ਮਾਵਾਂ ਧੀਆਂ ਨੂੰ ਨਾ ਵੈਸੇ ਗੱਲ ਕਰਨ ਦੀ ਨਾ ਬਿਲਕੁਲ ਅਕਲ ਨਹੀਂ ਹੈਗੀ। ਰਹੀਆਂ ਨਾ ਪੇਂਡੂ ਦੀਆਂ ਪੇਂਡੂ ਹੀ। ਮੇਰੀ ਸੁਣ ਲੈ ਗੱਲ, ਨਾ ਤੇ ਉਹਦੇ ਖਾਨੇ 'ਚ ਕੁਛ ਪੈਂਦੀ ਸਮਝਾਇਆ ਤੇ ਨਾ ਤੇਰੇ ਪੈਂਦੀ। ਦਿਮਾਗ ਤੁਹਾਡੇ ਮੋਟੇ ਹੀ ਆ, ਤੁਹਾਡਾ ਹੀ ਭਲਾ ਕਰਨ ਦਾ ਆ। ਤੁਰੀ ਫਿਰੀ ਫਿਰ ਜੇ ਕੱਲ ਨੂੰ ਭਰਾ ਨੇ ਨਾ ਪੁੱਛਿਆ ਚੱਜ ਨਾਲ ਤੇ ਭਰਾ ਤੇਰਾ ਤੇ ਵੈਸੇ ਤੱਤੇ ਸੁਭਾਅ ਦਾ। ਤੂੰ ਕਹਿੰਦੀ ਨਾ ਕੁੜੀ ਦੇ ਕਹਿਣ ਤੇ ਮੈਂ ਵਿਆਹ ਕਰਾਉਣ ਲੱਗੀ ਆ, ਤੇ ਕੁੜੀ ਦੇ ਕਹਿਣ ਤੇ ਤੂੰ ਸਾਗਰ ਨਾਲ ਵੀ ਤੇ ਹਾਂ ਕਰਨ ਹੀ ਦਈ ਆ, ਤੇ ਆਹ ਜਿਹੜੇ ਦੋ ਰਿਸ਼ਤੇ ਅਸੀਂ ਲਿਆ ਕੇ ਦਿੱਤੇ, ਇਹਨਾਂ ਨਾਲ ਕਿਉਂ ਨਹੀਂ ਹਾਂ ਕਰਦੀ?
ਹਾਂ ਕੀਤੀ।
ਸਾਗਰ ਨਾਲ ਹੀ ਕਿਉਂ ਹਾਂ ਕਰਨ ਡਈ ਕਿਉਂ ਉਹਨਾਂ ਦੀ ਯਾਰੀ ਦੋਸਤੀ ਦੇ ਵਿੱਚ ਫਿੱਕ ਪਾਉਣ ਡਈ ਆ?
ਦੱਸਣ ਲੱਗੀ ਆ।
ਉਹਦਾ ਦੋਸਤ ਆ ਸੇਵਕ ਦਾ। ਸੇਵਕ ਉਹਨੂੰ ਜਾਨੋਂ ਵੱਧ ਪਿਆਰ ਕਰਦਾ ਦੋਸਤੀ ਦੇ ਨਾਤੇ ਤੇ। ਉਹਨਾਂ ਦਾ ਬਿਜ਼ਨਸ ਚੱਲਦਾ ਇਕੱਠਿਆਂ ਦਾ, ਬਿਜ਼ਨਸ ਪਾਰਟਨਰ ਨੇ। ਬਿਜ਼ਨਸ ਪਾਰਟਨਰ ਕਦੀ ਵੀ ਰਿਸ਼ਤੇਦਾਰੀ 'ਚ ਨਹੀਂ ਬਣਾਈਦੇ ਹੁੰਦੇ। ਇੰਨੀ ਗੱਲ ਤੁਹਾਨੂੰ ਪਤਾ ਵਾ?
ਕੁਝ ਨਹੀਂ ਹੋ ਚੱਲਿਆ। ਜੇ ਰਿਸ਼ਤੇ ਸਹੀ ਚੱਲਣ ਨਾ, ਕਦੀ ਕੋਈ ਖਰਾਬੀ ਨਹੀਂ ਹੁੰਦੀ। ਨਾਲ ਉਹਦਾ ਕੋਈ ਬਾਲ ਬੱਚਾ ਨਹੀਂਗਾ, ਉਹ ਮੇਰੀ ਕੁੜੀ ਨੂੰ ਨਾ ਆਪਣੀ ਧੀ ਸਮਝ ਕੇ ਚੱਲੇਗਾ। ਉਹ ਜਿਹਦਾ ਪਹਿਲਾਂ ਹੀ ਬੱਚਾ ਹੈਗਾ, ਉਹ ਕਿੱਥੋਂ ਮੇਰੇ ਬੱਚੇ ਨੂੰ ਅਪਣਾਏਗਾ? ਧੀਆਂ ਨੂੰ ਤਾਂ ਵੈਸੇ ਨਹੀਂ ਛੇਤੀ ਕੋਈ ਅਪਣਾਉਂਦਾ, ਹਰ ਕੋਈ ਪੁੱਤ ਹੀ ਭਾਲਦਾ ਵੈ।
ਜਿੱਥੇ ਤੂੰ ਹੋਏਗੀ ਨਾ, ਉੱਥੇ ਰਿਸ਼ਤਾ ਕਦੀ ਨਹੀਂ ਸਹੀ ਚੱਲੂਗਾ।
ਤੇ ਜਿੱਥੇ ਤੇਰੇ ਵਰਗੀਆਂ ਮਾਵਾਂ ਹੋਣਗੀਆਂ ਨਾ, ਉੱਥੇ ਤੇ ਨਨਾਣਾਂ ਆਪਣੀਆਂ ਭਰਜਾਈਆਂ ਕੋਲ ਆ ਕੇ ਰਹਿ ਹੀ ਨਹੀਂ ਸਕਦੀਆਂ ਗੀਆਂ। ਸਾਰਾ ਤੂੰ ਹੀ ਸਾਂਭ ਕੇ ਬੈਠਣਾ ਹੈਗਾ ਵੈ। ਸਾਰੇ ਮੂਡ ਦਾ ਮੇਰੇ ਸੱਤਿਆਨਾਸ਼ ਕਰਕੇ ਰੱਖਤਾ। ਪਹਿਲਾਂ ਆ ਕੇ ਉਹ ਭੌਂਕ ਕੇ ਚਲਾ ਗਿਆ, ਆਖਰ ਹੋ ਕੀ ਗਿਆ? ਵਿਆਹ, ਵਿਆਹ, ਵਿਆਹ ਦੀ ਅੱਗ ਲਾਈ ਹੋਈ ਆ। ਆਪਣੇ ਨਿਬੇੜ ਤੇ ਨਿਬੇੜ ਲੋ, ਆਪਣੇ ਘਰ ਤਾਂ ਵਸਾ ਲੋ। ਲੱਗੇ ਮੇਰੇ ਵਿਆਹ ਨੂੰ ਬਸ ਲਾਣ ਜੰਜਾਲ ਲੱਗੇ ਹੋਏ ਨੇ ਪੂਰੀ ਤਰ੍ਹਾਂ। ਵਿਆਹ ਕਰਾ ਲਵੇ ਅੰਜੂ, ਵਿਆਹ ਕਰਾ ਲਵੇ।
ਲਾ ਲਓ ਇੱਟ ਦਾ ਇੱਟ ਨਾਲ ਜ਼ੋਰ ਲਾ ਲਓ, ਅੰਜੂ ਨੇ ਨਾ ਕੀਤਾ ਵਿਆਹ।
ਤੂੰ ਕੀ ਕਲਪਣ ਡਈ ਇੱਥੇ ਬਹਿ ਕੇ?
ਕਲਪਨਾ ਹੈ?
ਹਾਂ।
ਇੱਕ ਤਾਂ ਇਹਨਾਂ ਦੇ ਘਰ ਦੇ ਸਾਰੇ ਕੰਮ ਕਰਾਂ, ਸਾਰਾ ਕੋਠਾ ਧੋ ਕੇ ਆਈ ਆ, ਧੁੱਪੇ ਸੜਦੀ ਸਾਰੀ ਸਾਫ਼ ਸਫਾਈ ਕਰਕੇ ਆਈ ਆ।
ਤੈਨੂੰ ਟਕਾਈ ਨਹੀਂ ਹੈਗੀ।
ਕੋਈ ਨਹੀਂ, ਮੈਂ ਤਾਂ ਆਪਣਾ ਫਿਰ ਭਰਾ ਦਾ ਘਰ ਸਮਝ ਕੇ, ਆਪਣਾ ਸਮਝ ਕੇ ਕਰਦੀ ਵੀ ਜੋ ਕਰਨ ਦੀ। ਮਾਂ ਉਹਦੀ ਲੱਗੀ ਮੈਨੂੰ ਸੁਣਾਉਣ, ਇਹ ਕਰਾ ਲਾ ਵਿਆਹ, ਤੂੰ ਉਹਨਾਂ ਦੀ ਯਾਰੀ ਦੋਸਤੀ 'ਚ ਫਿੱਕ ਪਾਉਂਦੀ। ਮੈਂ ਕਹਿੰਦੀ ਮੈਂ ਉੱਥੇ ਵੀ ਨਹੀਂ ਕਰਾਉਣਾ, ਮੈਂ ਕਿਧਰੇ ਵੀ ਨਹੀਂ ਕਰਾਉਣਾ ਈ। ਜੇ ਮੈਨੂੰ ਨਹੀਂ ਨਾ ਰੱਖਣ ਵਾਲੇ ਹੈਗੇ ਤੇ ਤੂੰ ਮੈਨੂੰ ਕੋਈ ਕੰਮ ਕਾਰ ਸਿਖਵਾ ਦੇ। ਮੈਂ ਤੇ ਮੇਰਾ ਪਿਓ ਥੋੜਾ ਬਹੁਤਾ ਜੋੜ ਜੜਾ ਕਰਕੇ ਨਾ ਬਣਾ ਲੈਨੇ ਆਪਣਾ ਕੁਝ।
ਕੋਈ ਨਹੀਂ, ਆਪਾਂ ਆਪੇ ਸੋਚ ਲਾਂਗੇ। ਤੂੰ ਐਵੇਂ ਇਹਨਾਂ ਲੋਕਾਂ ਦੀਆਂ ਟੈਨਸ਼ਨਾਂ ਨਾ ਲੈ। ਇਹ ਕੌਣ ਹੁੰਦੀ ਕਹਿਣ ਵਾਲੀ ਸਾਨੂੰ? ਬੈਠੇ ਫਿਰ ਵੀ ਸਾਡੇ ਪੁੱਤ ਦਾ ਘਰ ਆ, ਇਹ ਜ਼ਿਆਦਾ ਚੌਧਰਾਣੀ ਬਣਦੀ ਆ।
ਜਦੋਂ ਪੁੱਤ ਹੀ ਨਾ ਆਪਣਾ ਰਿਹਾ ਤਾਂ ਉਹਦਾ ਘਰ ਕੀ ਸਾਡਾ ਮੰਮੀ?
ਚੱਲ ਪੁੱਤ, ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਮੰਮੀ, ਪਤਾ ਵਾ ਮੰਮੀ, ਗੱਲ ਕਰੂੰਗੀ ਮੈਂ, ਕੋਈ ਨਾ ਕੋਈ ਵੇਖ ਕੇ ਕਰੂੰਗੀ। ਮੰਮੀ, ਐਡੀ ਵੀ ਬੱਚੀ ਥੋੜੀ ਹੈ ਕਿ ਮੈਨੂੰ ਕਿਸੇ ਚੀਜ਼ ਦੀ ਸਮਝ ਨਹੀਂ ਹੈਗੀ। ਸਾਰਾ ਪਤਾ ਮੈਨੂੰ, ਕੋਈ ਨਾ, ਮੈਂ ਕਰ ਲੂੰਗੀ ਆਪੇ ਗੱਲ। ਹਾਂਜੀ, ਕੋਈ ਗੱਲ ਨਹੀਂ, ਮੇਰੇ ਲਾਗੇ ਜਾ ਕੇ ਕਿਤੇ ਆਉਂਦੇ ਨਾ, ਕੋਈ ਨਾ ਕੋਈ ਪਲਾਨ ਖੇਡ ਕੇ ਮੈਂ ਕਰਦੀ ਗੱਲ ਉਹਦੇ ਨਾਲ। ਹਾਂਜੀ ਹਾਂਜੀ, ਠੀਕ ਹੈ ਮੰਮੀ, ਓਕੇ, ਬਾਏ। ਮੰਮੀ ਨੂੰ ਤਾਂ ਬਸ ਇਹ ਲੱਗਦਾ ਨਾ ਕਿ ਸਾਰੇ ਪਲਾਨ ਦੀ ਜੜ ਬਸ ਇਹੋ ਹੀ ਆ, ਇਹਨਾਂ ਨੂੰ ਸਾਰਾ ਕੁਝ ਕਰਨਾ ਨਾ, ਮੈਨੂੰ ਤਾਂ ਕੁਝ ਕਰਨਾ ਨਹੀਂ ਆਉਂਦਾ। ਵੇਖਿਓ ਹੁਣ ਮੈਂ ਸਕੀਮ ਖੇਡਦੀ। ਅੱਛਾ, ਇਹ ਰਸੋਈ 'ਚ ਦੇ ਕੰਮ ਕਰਨ, ਪਹਿਲਾਂ ਇਹਦੇ ਕੋਲ ਜਾਵਾਂ ਕਿ ਸੇਵਕ ਨਾਲ ਗੱਲ ਕਰਾਂ? ਇਹ ਸੇਵਕ ਵੱਲ ਹੀ ਆਉਣ ਲੱਗੇ।
ਸੇਵਕ ਨਾਲ ਗੱਲ ਕਰ ਖਤਮ ਕਰਾਂ। ਮੈਂ ਡਰੀ ਵੱਜੀ ਕਿਸੇ ਗੱਲ ਦੀ। ਦਾਲ ਬਣ ਗਈ। ਚਲ ਮੈਂ ਕਿਹਾ ਖਾ ਲਿਓ, ਪਰ ਨਾ ਜੀ, ਹੈ ਹੀ ਨਹੀਂ ਕੋਈ। ਅੱਜ ਕਿੰਨੀ ਸ਼ਾਂਤੀ ਘਰ ਚ, ਇਹਦੀ ਮਾਂ ਨਹੀਂ ਹੈਗੀ। ਰੋਜ਼ ਇਹਦੀ ਮਾਂ ਘਰ ਬਹਿ ਕੇ ਚਦਰਾਮਾ ਆਪਣਾ ਹੀ ਕਰਦੀ ਰਹਿੰਦੀ ਹੈ। ਅੰਦਰ ਲੇਟਿਆ ਸੇਵਕ, ਕਰਾਂ ਮੈਂ ਗੱਲ।
ਇੱਧਰ ਆ, ਚੱਲ ਆ ਹੀ ਗਏ ਆ, ਮੇਰੀ ਗੱਲ ਸੁਣ।
ਮੈਂ ਵੀ ਤੇਰੇ ਨਾਲ ਗੱਲ ਕਰਨ ਹੀ ਆਈ ਹਾਂ।
ਮੈਂ ਵੀ ਤੇਰੇ ਨਾਲ ਗੱਲ ਹੀ ਕਰਨੀ ਹੈ।
ਹੋ ਜਾ ਗਾਂਹ, ਫਿਰ ਮੈਂ ਬਵਾਂਗੀ ਲਾਗੇ।
ਇੱਥੇ ਬਹਿ, ਇੱਥੇ ਆ, ਪਹਿਲਾਂ ਮੈਂ ਕਰਨੀ ਗੱਲ ਜਿਹੜੀ ਤੇਰੇ ਨਾਲ ਕਰਨੀ।
ਤੁਸੀਂ ਕੀ ਦੀਦੀ ਨਾਲ ਗੱਲ ਕਰਨੀ?
ਮੈਂ ਨਾ ਸੇਵਕ ਨਾਲ ਕੋਈ ਗੱਲ ਕਰਨੀ ਆ। ਸਿਮਰਤ, ਥੋੜੀ ਦੇਰ ਠਹਿਰ ਜਾ ਤੂੰ।
ਕੋਈ ਗੱਲ ਨਹੀਂ ਦੀਦੀ, ਕਰ ਲਿਓ ਤੁਸੀਂ ਗੱਲ। ਵੇਖੋ ਕਦੋਂ ਦੇ ਡੇ ਤੁਸੀਂ ਕੰਮ ਕਰਨ, ਹੁਣ ਨਾ ਤੁਸੀਂ ਏਦਾਂ ਕਰੋ, ਰੈਸਟ ਕਰ ਲਓ। ਸੇਵਕ ਦਾ ਨਾ ਸਿਰ ਦਰਦ ਹੋਣ ਡਿਆ ਸੀ, ਮੈਂ ਉਹਨਾਂ ਨੂੰ ਮੈਡੀਸਿਨ ਦਿੱਤੀ ਹੁਣੇ। ਕੋਈ ਗੱਲ ਨਹੀਂ, ਥੋੜਾ ਜਿਹਾ ਠਹਿਰ ਕੇ ਗੱਲ ਕਰ ਲਿਓ। ਐਵੇਂ ਤੁਹਾਨੂੰ ਪਤਾ ਨਾ ਬਾਅਦ ਚ ਟੈਨਸ਼ਨ ਲੈਣ ਲੈਣਗੇ ਜੇ ਤੁਸੀਂ ਕੋਈ ਏਦਾਂ ਦੀ ਕੋਈ ਗੱਲ ਕੀਤੀ।
ਚੰਗਾ।
ਜਾਓ ਤੁਸੀਂ।
ਕਰ ਲੈ ਆਰਾਮ, ਤੇ ਕਰਦੀ ਤੇਰੇ ਨਾਲ ਮੈਂ ਗੱਲ।
ਮੇਰੀ ਪਹਿਲਾਂ ਗੱਲ ਸੁਣੋ, ਤੁਸੀਂ ਦੀਦੀ ਨੂੰ ਕੀ ਬੋਲਣ ਦੇ ਪੈਂਦੇ ਜੇ? ਜਿੱਦਾਂ ਉਹ ਕਹਿੰਦੇ ਨਾ ਉਦਾਂ ਕਰਿਆ ਕਰੋ, ਐਵੇਂ ਉਹਨਾਂ ਤੇ ਬਹੁਤਾ ਰੋਬ ਜਿਹਾ ਨਾ ਮਾਰਿਆ ਕਰੋ। ਦੀਦੀ ਵਿਚਾਰਾ ਆਪਣਾ ਕੀ ਮਾੜਾ ਦੇ ਕਰਨ, ਸਾਰਾ ਜਦੋਂ ਦੇ ਆਏ ਨਾ ਉਹਨਾਂ ਨੇ ਸਾਰਾ ਘਰ ਸੰਭਾਲਿਆ ਪਿਆ ਵਾ, ਕਿਸੇ ਪਾਸੋਂ ਵੀ ਨਾ ਆਪਾਂ ਨੂੰ ਕੋਈ ਤੰਗੀ ਨਹੀਂ ਦੇਣ ਦੇ, ਤੇ ਤੁਸੀਂ ਐਵੇਂ ਬੋਲਣ ਦੇ ਪੈਂਦੇ ਜੇ।
ਉਹ ਭਰਾ, ਤੈਨੂੰ ਕੀ ਹੋ ਗਿਆ? ਤੂੰ ਕਿੱਦਾਂ ਬੋਲਣ ਲੱਗ ਪਈ? ਤਬੀਅਤ ਠੀਕ ਆ ਤੇਰੀ?
ਲੈ।
ਬਿਮਾਰ ਬੈ ਅਸਰ ਮੈਨੂੰ ਲੱਗਦਾ ਤੇਰੇ ਤੇ ਹੋ ਗਿਆ, ਤੇਰੇ ਦਿਮਾਗ ਦਮੂਗ ਤੇ ਅਸਰ ਪੈ ਗਿਆ। ਤੈਨੂੰ ਕੀ ਹੋ ਗਿਆ?
ਮੈਨੂੰ ਕੀ ਹੋਣਾ ਵਾ? ਮੈਨੂੰ ਨਾ ਥੋੜੀ ਬਹੁਤੀ ਅਕਲ ਆਈ ਜਾਂਦੀ ਹੁਣ। ਮੈਂ ਤੇ ਨਾ ਐਵੇਂ ਤੁਹਾਡੀਆਂ ਗੱਲਾਂ 'ਚ ਵੀ ਆ ਜਾਂਦੀ ਆ ਤੇ ਮੰਮੀ ਦੇ ਵਿੱਚ। ਹੁਣ ਮੈਨੂੰ ਇੰਨੀ ਸਮਝ ਲੱਗਣ ਦਿਆ ਪਈ ਆ ਕਿ ਦੀਦੀ ਨਾ ਆਪਣਾ ਮਾੜਾ ਨਹੀਂ ਚਾਹੁੰਦੇ।
ਮੇਰੇ ਬਾਰੇ ਬੋਲਣ ਦੀ, ਮੇਰੇ ਹੱਕ 'ਚ? ਮਾਂ ਇਹਦੀ ਮੇਰਾ ਫਾਹ ਵੱਢਣਾ ਚਾਹੁੰਦੀ ਹੈ ਕਿ ਇਹ ਸੇਵਕ ਨੂੰ ਸਮਝਾਉਣ ਤੇ ਲੱਗੀ ਹੋਈ ਹੈ। ਸਮਝ ਨਹੀਂ ਆਉਂਦੀ ਗੱਲ, ਕੌਣ ਸਹੀ ਹੈ, ਕੌਣ ਗਲਤ ਹੈ। ਚੱਲ ਜੋ ਵੀ ਹੈ, ਗੱਲ ਤੇ ਕਰਨ ਦੀ ਹੈ ਨਾ। ਵੇਖ ਲੈਨੇ ਆ, ਜੇ ਸੇਵਕ ਦੇ ਕੰਨ 'ਚ ਕੋਈ ਗੱਲ ਪੈਂਦੀ ਹੈ ਤੇ ਠੀਕ ਹੈ, ਨਹੀਂ ਤੇ ਮੈਂ ਤਾਂ ਗੱਲ ਕਰਨੀ ਸੀ।
ਤੇ ਰਹੀ ਗੱਲ ਨਾ, ਦੀਦੀ ਹੁਣ ਜਿੱਥੇ ਵੀ ਕਹਿਣਗੇ ਨਾ ਉੱਥੇ ਉਹਨਾਂ ਦਾ ਵਿਆਹ ਕਰਿਓ।
ਬਾਪੂ, ਮੇਰੀ ਗੱਲ ਸੁਣ, ਮੰਮੀ ਕੁਝ ਮਾੜਾ ਚਾਹੁੰਦੇ ਆ? ਚੰਗਾ ਹੀ ਚਾਹੁੰਦੇ ਆ ਤੇ ਦਾ ਰਿਸ਼ਤਾ ਲੈ ਕੇ ਆਏ ਵਧੀਆ।
ਮੈਨੂੰ ਪਤਾ ਵਾ ਮੰਮੀ ਨਾ ਦੀਦੀ ਦੀ ਮਾੜਾ ਨਹੀਂ ਚਾਹੁੰਦੇ, ਨਾ ਹੀ ਉਹਨਾਂ ਨੇ ਨਾ ਜਿੱਦਾਂ ਮੈਨੂੰ ਰੱਖਿਆ ਨਾ ਉਦਾਂ ਦੀਦੀ ਨੂੰ ਸਮਝਦੇ ਆ। ਤੇ ਪਰ ਮੈਂ ਨਹੀਂ ਚਾਹੁੰਦੀ ਕਿ ਦੀਦੀ ਦੇ ਕੋਈ ਵੀ ਨਾ ਜ਼ੋਰ ਜ਼ਬਰਦਸਤੀ ਦਬਾਅ ਪੈ ਕੇ ਉਹ ਆਪਣੀ ਮਰਜ਼ੀ ਨਾਲ ਕਰਾਉਣ, ਕਿ ਹਾਂ ਜੇ ਆਪਾਂ ਕਹਿ ਦਿੱਤਾ ਤਾਂ ਉਹਨਾਂ ਨੇ ਕਰਾ ਲਿਆ, ਫਿਰ ਕੀ ਫਾਇਦਾ ਹੋਇਆ ਜੇ ਕੱਲ ਨੂੰ ਖੁਸ਼ ਹੀ ਨਾ ਰਹੇ ਹੋ।
ਚੱਲ ਤੂੰ ਦੱਸ, ਮੰਮੀ ਕਿਹੜਾ ਰਿਸ਼ਤਾ ਮਾੜਾ ਕਰਾਉਂਦੇ? ਰਹੀ ਗੱਲ ਚਾਚੇ ਦੀ, ਚਾਚੇ ਨੇ ਰਿਸ਼ਤਾ ਮਾੜਾ ਕਰਾਇਆ? ਮਾੜਾ ਲੱਭ ਕੇ ਦਿੱਤਾ ਚਾਚੇ ਨੇ?
ਗੱਲ ਮਾੜੇ ਚੰਗੇ ਦੀ ਥੋੜੀ ਹੁੰਦੀ ਹੈ, ਗੱਲ ਦਿਲ ਦੀ ਹੁੰਦੀ ਆ। ਜੇ ਦੀਦੀ ਦਾ ਨਹੀਂ ਮਨ ਹੈਗਾ ਤੇ ਆਪਾਂ ਕਿਉਂ ਦੇ ਉਹਨਾਂ ਜ਼ਬਰਦਸਤੀ ਕਰਨ? ਮੰਨ ਲਓ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਜ਼ਬਰਦਸਤੀ ਨਾਲ ਜੇ ਆਪਾਂ ਕਰ ਦਿੰਨੇ ਆ, ਉੱਥੇ ਜੇ ਨਾ ਖੁਸ਼ ਰਹੇ ਤੇ ਫਿਰ ਕੀ ਫਾਇਦਾ ਹੋਇਆ? ਜੋ ਦੁੱਖ ਪਹਿਲਾਂ ਵਿਚਾਰੀ ਭੋਗਣ ਦੀ, ਅੱਗੇ ਜਾ ਕੇ ਵੀ ਭੋਗੂਗੀ।
ਤੂੰ ਇੱਕ ਚੀਜ਼ ਸੋਚ, ਜੇ ਜ਼ਬਰਦਸਤੀ ਨਾ ਕਰਾਂ ਤੇ ਕੀ ਕਰਾਂ? ਉਹਨੂੰ ਘਰੇ ਬਿਠਾਈ ਰੱਖਾਂ?
ਤੇ ਘਰੇ ਕਿਹੜਾ
ਵਿਆਹ ਤਾਂ ਇਸ ਕਰਨ ਨੂੰ ਕਰਨਾ ਹੀ ਆ।
ਵਿਆਹ ਮੈਂ ਮੰਨਦੀ ਆ ਕਰਨਾ ਵਾ, ਪਰ ਅਗਲੇ ਬੰਦੇ ਦੀ ਖੁਸ਼ੀ ਹੋਵੇ ਤੇ ਸਹੀ। ਹੁਣ ਜੇ ਤੁਸੀਂ ਲਵ ਮੈਰਿਜ ਕਰਾਈ ਆ, ਤੁਸੀਂ ਮੇਰੇ ਨਾਲ ਖੁਸ਼ ਨਹੀਂ ਜੇ?
ਮੈਂ ਕਦੋਂ ਕਿਹਾ ਤੇਰੇ ਨਾਲ ਖੁਸ਼ ਨਹੀਂ?
ਤੇ ਫਿਰ ਗੱਲ ਤੇ ਇਹੋ ਹੁੰਦੀ ਨਾ, ਜਿੱਥੇ ਪਿਆਰ ਹੋਵੇ ਉੱਥੇ ਤੇ ਆਪਣੇ ਆਪ ਖੁਸ਼ੀ ਆਉਂਦੀ। ਹੁਣ ਦੀਦੀ ਦਾ ਜੇ ਨਹੀਂ ਮਨ ਹੈਗਾ, ਜੇ ਅਗਲੇ ਬੰਦੇ ਦਾ ਤੇ ਮੋਹ ਨਹੀਂ ਹੋਊਗਾ, ਪਿਆਰ ਨਾ ਹੋਊਗਾ, ਤਾਂ ਉਹ ਕਿੱਦਾਂ ਖੁਸ਼ ਰਹਿਣਗੇ?
ਓਏ, ਉਹਦਾ ਮਨ ਸਾਰੀ ਜ਼ਿੰਦਗੀ ਨਹੀਂ ਕਰਨਾ ਵਿਆਹ ਕਰਾਉਣ ਨੂੰ।
ਤੇ ਇੱਥੇ ਉਹ ਤੁਹਾਨੂੰ ਕਿਹੜਾ ਤੰਗੀ ਦੇਣ ਦੇ ਕਿਸੇ ਚੀਜ਼ ਦੀ? ਜਾਂ ਤਾਂ ਹੋਵੇ ਕਿ ਤੁਹਾਨੂੰ ਬਹੁਤ ਮੈਂ ਨਹੀਂ ਵਿਚਾਰੀ ਦਾ ਵਜਨ ਪੈਣ ਦਿਆ ਹੋਵੇ, ਜਾਂ ਤੁਹਾਡੇ ਕੋਲ ਚੀਜ਼ ਮੰਗਦੀ ਹੋਵੇ। ਅਕਸਰ ਨੂੰ ਜੇ ਵਿਚਾਰੇ ਬਣਾਉਣ ਦੇ ਆ, ਖਾਣ ਦੇ ਆ, ਆਪਣਾ ਹੀ ਕਰਨ ਦੇ ਆ। ਤੇ ਦੀਦੀ ਨਾ ਮੇਰੀ, ਕੀ ਕਹਿੰਦੇ ਹੁੰਦੇ, ਨਨਾਣ ਨੀ ਮੇਰੇ ਭੈਣਾਂ ਵਰਗੀ ਆ। ਜਿੱਦਾਂ ਵੀ ਮੈਨੂੰ ਕਹਿਣਗੇ ਨਾ ਮੈਂ ਤੇ ਉਦਾਂ ਹੀ ਕਰਨਾ। ਤੇ ਤੁਸੀਂ ਵੀ ਨਾ ਜਿੱਦਾਂ ਦੀਦੀ ਕਹਿਣਗੇ ਨਾ ਉਦਾਂ ਹੀ ਉਹਨਾਂ ਦੀ ਗੱਲ ਮੰਨਿਆ ਕਰੋ। ਐਵੇਂ ਵਿਚਾਰੀ ਤੇ ਰੋਬ ਨਾ ਪਾਇਆ ਕਰੋ। ਉਹ ਤੇ ਅੱਗੇ ਦੁਖੀ ਤੇ ਤੁਸੀਂ ਦੁਖੀ ਕਰ ਦਿੰਦੇ ਜੋ ਉਹਨਾਂ ਨੂੰ।
ਉਹ ਤੈਨੂੰ ਹੋ ਕੀ ਗਿਆ, ਮੈਨੂੰ ਪਹਿਲਾਂ ਇਹ ਦੱਸ।
ਮੈਨੂੰ ਕੀ ਹੋਣਾ?
ਅੱਜ ਕੋਈ ਮੂੰਹ ਹੋਰ ਹੀ ਮੂੰਹ ਲਿਆ ਕੇ ਮੇਰੇ ਨਾਲ ਗੱਲ ਕਰਨ ਦੀ।
ਓਹੋ, ਮੈਂ ਤੇ ਨਾ ਜੇ ਤੁਹਾਡੀ ਮੰਮੀ ਡੈਡੀ ਦਾ ਕੁਝ ਕਹਿ ਦਾਂ, ਪਹਿਲਾਂ ਤੇ ਜਦੋਂ ਮੈਂ ਉਹਨਾਂ ਨੂੰ ਚੰਗਾ ਨਹੀਂ ਜਾਣਦੀ, ਉਦੋਂ ਤੁਸੀਂ ਕਹਿੰਦੇ ਸਾਰੇ ਟੱਬਰ ਨੂੰ ਸਾਡੇ ਨੂੰ ਚੰਗਾ ਜਾਣ। ਮੈਂ ਮੰਮੀ ਡੈਡੀ ਨੂੰ ਚੰਗਾ ਜਾਣਨ ਲੱਗ ਪਈ। ਹੁਣ ਰਹੀ ਗੱਲ ਤੁਹਾਡੀ ਭੈਣ ਦੀ, ਹੁਣ ਮੈਂ ਤੁਹਾਡੀ ਭੈਣ ਨੂੰ ਚੰਗਾ ਜਾਣਨ ਲੱਗ ਪਈ। ਹੁਣ ਤੁਸੀਂ ਹੋਰ 'ਚ ਵੀ ਸ਼ੱਕ ਕਰਨ ਲੱਗ ਪਏ ਜੇ। ਤੁਹਾਨੂੰ ਕਿਸੇ ਚੀਜ਼ ਤੇ ਮੇਰੇ ਤੇ ਸ਼ੱਕ ਰਹਿੰਦਾ ਵਾ ਕਿ ਮੈਂ ਕਿਉਂ ਚੰਗੀ ਹੋ ਜਾਂਦੀ?
ਯਾਰ, ਸ਼ੱਕ ਦੀ ਗੱਲ ਨਹੀਂ ਕਿ ਤੇਰੇ ਹੱਥ ਬੜੇ ਠੰਡੇ ਬਹੁਤ ਲੱਗਣ ਦੇ।
ਹੱਥ ਠੰਡੇ ਨਾ ਤੁਹਾਨੂੰ ਮੇਰੇ ਤਦ ਲੱਗਦੇ ਕਿਉਂਕਿ ਤੁਹਾਡੀ ਤਬੀਅਤ ਖਰਾਬ ਹੈਗੀ ਹੈ। ਤੁਸੀਂ ਨਾ ਏਦਾਂ ਕਰੋ, ਹੁਣ ਬਹੁਤਾ ਬੋਲੋ ਨਾ, ਰੈਸਟ ਕਰੋ, ਠੀਕ ਹੈ ਨਾ? ਦੀਦੀ ਨਾਲ ਨਾ ਕੋਈ ਵੀ ਗੱਲ ਦੀ ਨਾ ਵਿਆਹ ਦੀ ਗੱਲ ਨਾ ਛੇੜਿਓ।
ਯਾਰ ਤੂੰ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਤੈਨੂੰ ਹੋ ਕੀ ਗਿਆ। ਮੇਰੀ ਤਬੀਅਤ ਛੱਡ, ਮੈਨੂੰ ਤਾਂ ਲੱਗਦਾ ਤੇਰੀ ਖਰਾਬ ਹੋ ਗਈ।
ਮੇਰੀ ਤਬੀਅਤ ਨੂੰ ਨਾ ਕੁਛ ਨਹੀਂ ਹੋਇਆ, ਤੁਸੀਂ ਰੈਸਟ ਕਰੋ। ਹੁਣ ਨਾ ਇਸ ਟੌਪਿਕ ਤੋਂ ਕੋਈ ਗੱਲ ਨਾ ਛੇੜਿਓ। ਮੈਨੂੰ ਵੀ ਕੰਮ ਕਰਨ ਦਿਓ, ਲੇਟ ਜੋ ਹੁਣ।
ਐ ਕੀ ਹੋ ਗਿਆ ਤੇ ਘਰ ਦਾ ਪਾਸਾ ਹੀ ਪੁੱਠਾ ਪੈ ਗਿਆ। ਮੈਨੂੰ ਕੁਝ ਕਹਿ ਦਿੰਦੇ, ਕਰਨ ਨੂੰ ਕੁਝ ਡਹਿ ਪੈਂਦੇ। ਆਪੇ ਪਹਿਲਾਂ ਕਹਿੰਦੇ ਭੈਣ ਦਾ ਵਿਆਹ ਕਰਦੇ, ਵਿਆਹ ਕਰਦੇ, ਹੁਣ ਆਪੇ ਕਹਿੰਦੇ ਰਹਿਣ ਦੋ, ਜਿੱਥੇ ਉਹ ਕਹਿੰਦੀ ਉੱਥੇ ਕਰੋ। ਇਹਨਾਂ ਦੀਆਂ ਉਹ ਜਾਣੇ ਭਰਾਵਾ, ਕੀ ਕਰ ਸਕਦੇ ਆਪਾਂ।
ਲੈ ਭੈਣ ਜੀ ਤੁਸੀਂ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਜੋ।
ਕੀ ਹਾਲ ਚਾਲ?
ਠੀਕ ਹੈ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ।
ਹੋਰ ਸਭ ਠੀਕ?
ਹਾਂਜੀ ਹਾਂਜੀ, ਵਧੀਆ।
ਬੈਠੋ ਭੈਣ ਜੀ, ਮੈਂ ਪਾਣੀ ਲਿਆਨੀ ਆ।
ਨਹੀਂ ਨਹੀਂ ਨਹੀਂ, ਬੈਠੋ ਤੁਸੀਂ।
ਪਾਣੀ
ਪਾਣੀ ਦੀ ਨਹੀਂ ਲੋੜ, ਮੇਰੀ ਨਾ ਸਹੇਲੀ ਦਾ ਘਰ ਇੱਧਰ ਲਾਗੇ, ਮੈਂ ਉੱਧਰ ਆਈ ਸੀਗੀ, ਉਧਰੋਂ ਮੈਂ ਚਾਹ ਪਾਣੀ ਪੀ ਕੇ ਫਿਰ ਮੈਂ ਇੱਧਰ, ਮੈਂ ਕਿਹਾ ਮੈਂ ਹੁੰਦੀ ਜਾਵਾਂ। ਸਾਗਰ ਨੇ ਮੈਨੂੰ ਕਿਹਾ ਕਿ ਭਾਬੀ ਜਾਓਗੇ ਨਾ ਉੱਧਰ ਆਪਣੀ ਸਹੇਲੀ ਵੱਲ ਤੇ ਤੁਸੀਂ ਉੱਧਰ ਜ਼ਰੂਰ ਹੋ ਕੇ ਆਇਓ, ਤੁਹਾਡੇ ਕੋਲ ਗੱਲ ਕਰਕੇ ਹੀ ਗਿਆ ਹੋਣਾ।
ਹਾਂਜੀ, ਆਇਆ ਸੀ।
ਸੇਵਕ ਵੀ ਹੀ ਘਰ ਹਨਾ?
ਹਾਂਜੀ, ਹਾਂਜੀ।
ਤੇ ਫਿਰ ਕੀ ਸੋਚਿਆ ਇੱਥੇ ਸੇਵਕ? ਮੈਂ ਗੱਲ ਹੀ ਕਰਨ ਆਈ ਸੀਗੀ, ਮੈਂ ਕਿਹਾ ਗੱਲ ਕਰ ਲਵਾਂ।
ਹਾਂਜੀ।
ਤੁਹਾਡੇ ਨਾਲ ਕਰਕੇ ਤਾਂ ਗਿਆ ਹੀ ਹੈ ਸਾਗਰ, ਹਨਾ?
ਹਾਂਜੀ। ਤੇ ਉਹ ਸੇਵਕ ਨਾ ਠੀਕ ਨਹੀਂ ਸੀਗਾ।
ਅੱਛਾ।
ਤੇ ਡਾਕਟਰ ਨੇ ਦਵਾਈ ਦਿੱਤੀ ਹੈ, ਕਹਿੰਦਾ ਥੋੜੀ ਰੈਸਟ ਕਰਿਓ, ਤੇ ਹੁਣ ਸੁੱਤਾ ਤੇ ਮੈਂ ਫਿਰ ਉਠਾਇਆ ਹੀ ਨਹੀਂ ਉਹਨੂੰ।
ਬਾਕੀ ਕਿੱਥੇ ਆ ਘਰ ਦੇ ਮੈਂਬਰ?
ਬਾਕੀ ਸਿਮਰਤ ਬਾਜ਼ਾਰ ਗਈ ਜੇ।
ਅੱਛਾ।
ਤੇ ਅੰਜੂ ਉੱਪਰ ਗਈ ਹੈ।
ਅੱਛਾ ਅੱਛਾ, ਚਲੋ ਭੈਣ ਜੀ, ਮੈਂ ਗੱਲ ਕਰਨੀ ਸੀਗੀ ਕਿ ਹੁਣ ਕਿਵੇਂ ਕਰਨਾ ਫਿਰ। ਮੈਂ ਕਹਿੰਦੀ ਸੀਗੀ ਕਿ ਤਿਉਹਾਰ ਆ ਰਿਹਾ ਦੀਵਾਲੀ, ਹਨਾ?
ਹਾਂਜੀ।
ਉਹ ਖੁਸ਼ੀ ਦਾ ਤਿਉਹਾਰ ਹੁੰਦਾ ਹੈ ਤੇ ਚਲੋ ਆਪਾਂ ਡਬਲ ਖੁਸ਼ੀ ਕਰ ਦਈਏ, ਹਨਾ? ਬੱਚਿਆਂ ਦੇ ਨਾ ਦਿਲ ਮਿਲਿਆਂ ਦੀ ਗੱਲ ਹੁੰਦੀ ਹੈ ਤੇ ਮਿਲੇ ਸੀ ਉਦੋਂ ਵੇਖਿਆ ਇਹਨਾਂ ਨੇ ਇੱਕ ਦੂਜੇ ਨੂੰ ਤੇ ਪਸੰਦ ਹੈ ਦੋਨਾਂ ਨੂੰ। ਤੇ ਸਾਗਰ ਕਹਿੰਦਾ ਸੀ ਕਿ ਭਾਬੀ ਤੁਸੀਂ ਜਾਓਗੇ ਨਾ ਤੇ ਗੱਲ ਜ਼ਰੂਰ ਕਰੋ ਮੇਰੇ ਬਾਰੇ ਕਿਉਂਕਿ ਹਾਂ।
ਵਧੀਆ ਕੀਤਾ। ਤੇ ਮੈਨੂੰ ਵੀ ਆਇਆ ਸੀ ਨਾ ਘਰੇ, ਮੈਨੂੰ ਬੜਾ ਵਧੀਆ ਲੱਗਾ, ਬੜਾ ਸੁਭਾਅ ਵਧੀਆ ਦੀ ਨੇਚਰ ਬੜੀ ਵਧੀਆ, ਹਾਂਜੀ।
ਹੈ ਹੀ ਮਿਲਾਪੜਾ।
ਤੇ ਮੈਂ ਤੁਹਾਨੂੰ ਹੋਰ ਭੈਣ ਜੀ ਦੱਸਣਾ ਸੀ, ਅੰਜੂ ਨੂੰ ਤੇ ਉਹਦੀ ਬੇਟੀ ਨੂੰ ਸਾਗਰ ਬਹੁਤ ਪਸੰਦ ਜੇ। ਉਹਨੇ ਜਦੋਂ ਆਇਆ ਨਾ, ਬੇਟੀ ਨੂੰ ਵੀ ਬੜੇ ਪਿਆਰ ਨਾਲ ਬੁਲਾਇਆ। ਉਹਨੇ ਵੀ ਕਿਹਾ, "ਨਾਨੀ ਮੰਮਾ, ਮੈਨੂੰ ਅੰਕਲ ਦਾ ਸੁਭਾਅ ਬਹੁਤ ਵਧੀਆ ਲੱਗਾ।"
ਅੱਛਾ, ਅੱਛਾ।
ਤੇ ਸਲਾਹ ਤੇ ਮੇਰੀ ਵੀ ਇਹੋ ਹੀ ਹੈ, ਪਰ ਅਜੇ ਨਾ ਸੇਵਕ ਨੇ ਕੋਈ ਪੱਲਾ ਹੀ ਨਹੀਂ ਫੜਾਇਆ।
ਫਿਰ ਕਿਉਂ, ਕੀ ਗੱਲ?
ਨਾ ਉਹਦੇ ਪਾਪਾ ਨੂੰ ਅਜੇ ਦੱਸਿਆ। ਤੇ ਸਾਡਾ ਨਾ ਪਿੰਡ ਜਗ੍ਹਾ ਜੁਗਾ ਦਾ ਝਗੜਾ ਚੱਲਣ ਡਿਆ ਸੀ ਸੇਵਕ ਦੇ ਚਾਚੇ ਨਾਲ, ਤੇ ਉੱਧਰ ਹੀ ਫਿਰ ਆਉਣ ਜਾਣ ਰਿਹਾ, ਤੇ ਅਜੇ ਘਰ 'ਚ ਨਾ ਚੰਗੀ ਤਰ੍ਹਾਂ ਗੱਲ ਹੀ ਨਹੀਂ ਹੋਈ।
ਇਹ ਤਾਂ ਸਗੋਂ ਕਾਫੀ ਦੇਰ ਹੋ ਗਈ ਹੈ ਸਾਗਰ ਹੋ ਕੇ ਗਿਆ ਜਦੋਂ, ਤੇ ਖੁੱਲ ਕੇ ਸੇਵਕ ਨਾਲ ਗੱਲ ਕਰ ਗਿਆ ਸੀ ਕਿ ਕਹਿੰਦਾ ਗੱਲ ਕੀਤੀ ਚੰਗੀ ਹੁੰਦੀ ਹੈ।
ਹਾਂਜੀ।
ਹੈਂ, ਤੇ ਇਹਨਾਂ ਦੀ ਤੇ ਦੋਸਤੀ ਹੈ ਇੰਨੀ ਜ਼ਿਆਦਾ, ਤੇ ਉਹਨੂੰ ਤਾਂ ਸਗੋਂ ਸੋਚਣਾ ਹੀ ਨਹੀਂ ਚਾਹੀਦਾ ਸੀ ਇੱਕ ਵਾਰੀ ਵੀ।
ਉਹੀ ਮੈਂ ਤੁਹਾਨੂੰ ਦੱਸਣ ਡਈ ਆ ਨਾ ਵੀ ਸੇਵਕ ਨੇ ਤੇ ਕੋਈ ਅਜੇ ਪੱਲਾ ਹੀ ਨਹੀਂ ਫੜਾਇਆ ਤੇ ਕੋਈ ਗੱਲ ਹੀ ਨਹੀਂ ਸਾਡੇ ਨਾਲ ਕੀਤੀ ਚੰਗੀ ਤਰ੍ਹਾਂ। ਨਾਲੇ ਨਾ ਭੈਣ ਜੀ, ਸੇਵਕ ਦੀ ਵੀ ਤਾਂ ਹੀ ਘਰ ਗੱਲਬਾਤ ਨਹੀਂ ਹੋਈ। ਤੁਹਾਨੂੰ ਮੈਂ ਦੱਸਿਆ ਨਾ, ਉੱਧਰ ਸਾਡਾ ਬੜਾ ਲੰਬਾ ਝਗੜਾ ਜੇ।
ਅੱਛਾ।
ਹਾਂਜੀ, ਜ਼ਮੀਨ ਜਾਇਦਾਦ ਦਾ, ਘਰ ਦਾ, ਇਹ ਵੋ, ਤੇ ਤਾਂ ਕਰਕੇ ਸੇਵਕ ਵੀ ਕਦੀ ਆ ਗਿਆ, ਕਦੀ ਚਲ ਗਿਆ ਚਾਚੇ ਵੱਲ।
ਅੱਛਾ, ਅੱਛਾ।
ਤੇ ਬਾਕੀ ਸੇਵਕ ਨੂੰ ਪਤਾ ਹੀ ਹੈ, ਸਾਗਰ ਆਇਆ ਤੇ ਧਿਆਨ ਤੇ ਸੇਵਕ ਦਾ ਵੀ ਹੈਗਾ ਉਹਦੇ ਵੱਲ।
ਪਤਾ ਕੀ ਹੈ?
ਹਾਂਜੀ।
ਮੇਰੇ ਨਾ ਹੱਥਾਂ 'ਚ ਪਲਿਆ ਸਾਗਰ।
ਹਾਂਜੀ।
ਛੋਟਾ ਜਿਹਾ ਸੀ ਜਦੋਂ ਮੇਰਾ ਵਿਆਹ ਹੋਇਆ।
ਹਾਂਜੀ।
ਤੇ ਬੱਚਿਆਂ ਵਾਂਗ ਪਾਲਿਆ ਤੇ ਵਿਆਹ ਵੀ ਕੀਤਾ, ਪਰ ਉਹ ਕੁੜੀ ਦਗਾਬਾਜ਼ ਨਿਕਲੀ।
ਹਾਂਜੀ।
ਕਹਿੰਦੀ ਸੀ ਆਈਲੈਟਸ ਕਰਕੇ ਪਹਿਲਾਂ ਮੈਂ ਚਲੀ ਜਾਂਦੀ ਹਾਂ ਤੇ ਫਿਰ ਤੁਹਾਨੂੰ ਬੁਲਾ ਲਾਂਗੀ। ਉਹਨੇ ਬਸ ਪੈਸਾ ਪੂਸਾ ਲੈ ਕੇ ਸਭ ਚਲੀ ਗਈ। ਚਲੋ, ਪਰ ਸਾਗਰ ਨੇ ਸੀ ਨਹੀਂ ਕੀਤੀ।
ਚਲੋ।
ਤੇ ਫੇਰ ਵੇਖੋ ਨਵੇਂ ਸਿਰਿਓਂ ਆਪਣਾ ਸਾਰਾ ਕੰਮ ਸੈੱਟ ਕਰਕੇ 10 ਸਾਲ ਬੀਤ ਗਏ ਵੇਖ ਲਓ, ਪਰ ਉਹਨੇ ਨਾਂ ਨਹੀਂ ਲਿਆ ਕਦੀ ਵਿਆਹ ਦਾ। ਭਾਵੇਂ ਇਕੱਲਾ ਹੀ ਸੀ, ਜਿੱਦਾਂ ਵੀ ਸਰਵਾਈਵ ਕੀਤਾ ਉਹਨੇ, ਪਰ ਨਹੀਂ, ਉਹਨੇ ਕਦੀ ਨਾ ਜ਼ਿਕਰ ਨਹੀਂ ਕੀਤਾ ਸੀ ਵਿਆਹ ਦਾ। ਪਰ ਜਦੋਂ ਤੁਹਾਡੇ ਵੱਲ ਆਏ ਨਾ ਉਸ ਦਿਨ ਅਸੀਂ, ਤੇ ਪਤਾ ਨਹੀਂ ਉਹਨੇ ਕੀ ਉਹਨੂੰ ਦਿਲ ਨੂੰ ਇੰਨਾ ਲੱਗੀ ਅੰਜੂ ਕਿ ਉਹਨੇ ਕਿਹਾ ਕਿ ਭਾਬੀ, ਮੈਂ ਵਿਆਹ ਕਰਾਉਣ ਨੂੰ ਤਿਆਰ ਹਾਂ।
ਹਾਂਜੀ। ਬੱਚਿਆਂ ਦਾ ਨਾ ਦਿਲ ਮਿਲੇ ਦਾ ਮੇਲਾ ਹੁੰਦਾ, ਤੁਹਾਨੂੰ ਮੇਰੀ ਕੁੜੀ ਵੀ ਬਹੁਤ ਖੁਸ਼ ਆ ਵੀ ਸਾਗਰ ਨਾਲ ਰਿਸ਼ਤਾ ਹੋ ਜਾਵੇ।
ਬਿਲਕੁਲ, ਬਿਲਕੁਲ, ਹਾਂਜੀ।
ਤੇ ਅੱਗੋਂ ਉਹਦੀ ਬੇਟੀ ਵੀ ਬੜੀ ਖੁਸ਼ ਜੇ। ਇਹ ਤੇ ਵਾਹਿਗੁਰੂ ਮੇਲ ਮਿਲਾਵੇ।
ਬਸ, ਬਸ। ਵੇਖੋ ਭੈਣ ਜੀ, ਮੈਂ ਚਾਹੁੰਦੀ ਹਾਂ ਵੀ ਹੁਣ ਨਾ ਜਿੰਨਾ ਜਲਦੀ ਹੋ ਸਕੇ ਨਾ ਤੇ ਆਪਾਂ ਇਸ ਗੱਲ ਨੂੰ ਅੱਗੇ ਵਧਾਈਏ। ਹੈਂ?
ਹਾਂਜੀ, ਹਾਂਜੀ, ਮੈਂ ਤੇ ਆਪ ਬੜੀ ਕਾਹਲੀ ਆ। ਮੈਂ ਤੇ ਤੁਹਾਨੂੰ ਕਹਿਣਾ ਚਾਹੁੰਦੀ ਸੀ ਵੀ ਤੁਸੀਂ ਆ ਜਾਓ, ਭਾਜੀ ਨੂੰ ਲਿਆਓ ਤੇ ਨਾ ਸਾਰਾ ਪਰਿਵਾਰ ਬੈਠਾ ਹੋਏਗਾ। ਦਿਨ ਵੇਲੇ ਕਿਸੇ ਵੇਲੇ ਆਓ ਤੇ ਸਾਰਾ ਪਰਿਵਾਰ ਬੈਠਾ ਹੋਏਗਾ ਤੇ ਆਪਾਂ ਗੱਲਬਾਤ ਕਰ ਲਾਂਗੇ। ਤੇ ਮੈਂ ਤੇ ਚਾਹੁੰਦੀ ਵੀ ਉਸੇ ਵੇਲੇ ਡੱਬਾ ਵਟਾ ਲਵਾਂ।
ਪਰ ਮੈਂ ਪਤਾ ਕੀ ਪ੍ਰੋਬਲਮ ਕੀ ਹੈ ਕਿ ਇਹ ਤਾਂ ਹੁੰਦੇ ਨਹੀਂ ਇੱਥੇ, ਇਹਨਾਂ ਦਾ ਇੰਪੋਰਟ ਐਕਸਪੋਰਟ ਦਾ ਕੰਮ ਹੈ।
ਹਾਂਜੀ।
ਤੇ ਇਹਦੇ ਕਰਕੇ ਜ਼ਿਆਦਾਤਰ ਬਾਹਰ ਹੀ ਰਹਿੰਦੇ ਆ। ਤੇ ਬੱਚੇ ਆ ਤੇ ਸਾਗਰ ਹੈ, ਅਸੀਂ ਹੈ ਬਸ, ਆਉਣਾ ਜਦੋਂ ਵੀ ਕਹੋ ਆ ਜਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ।
ਚਲੋ, ਮੈਂ ਤਾਂ ਕਹਿਣ ਦੀ ਜਲਦੀ ਤੋਂ ਜਲਦੀ ਆਓ, ਬੱਚਿਆਂ ਨੂੰ ਲੈ ਕੇ ਆਓ, ਸਾਗਰ ਨੂੰ ਲੈ ਕੇ ਆਓ ਤੇ ਆਪਾਂ।
ਚਲੋ ਠੀਕ ਹੈ, ਆਪਾਂ ਜਲਦੀ ਬਣਾਉਂਦੇ ਪ੍ਰੋਗਰਾਮ।
ਹਾਂਜੀ।
ਆ ਦੀਵਾਲੀ ਤੇ ਬਹਾਨੇ ਆ ਜਾਂਗੇ ਤੇ ਨਾਲ ਹੀ ਗੱਲ ਛੇੜ ਲਾਂਗੇ ਆਪਾਂ।
ਠੀਕ ਠੀਕ ਹੈ, ਠੀਕ, ਕੋਈ ਨੀ, ਜਦੋਂ ਮਰਜ਼ੀ ਆਓ।
ਠੀਕ ਹੈ। ਤੇ ਹਾਂ, ਤੇ ਕਿੱਥੇ ਅੰਜੂ? ਮੈਂ ਇੱਕ ਵਾਰੀ ਮਿਲ ਲਵਾਂ।
ਹਾਂਜੀ, ਅੰਜੂ ਉੱਪਰ ਹੈ, ਮੈਂ ਬੁਲਾਉਣੀ ਉਹਨੂੰ।
ਹਾਂਜੀ, ਬੁਲਾਓ ਜਰਾ, ਮੈਂ ਮਿਲ ਕੇ ਜਾਵਾਂ ਉਹਨੂੰ।
ਠੀਕ। ਅੰਜੂ, ਅੰਜੂ ਜਲਦੀ ਆ, ਥੱਲੇ ਆ ਬੇਟਾ ਜਲਦੀ। ਜੀ ਅੰਜੂ, ਆ ਜਾ ਅੰਜੂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਅੰਜੂ?
ਬਸ ਠੀਕ ਠਾਕ, ਤੁਸੀਂ ਠੀਕ ਹੋ?
ਹਾਂ ਹਾਂ, ਮੈਂ ਤਾਂ ਵਧੀਆ।
ਤੁਸੀਂ ਕਦੋਂ ਆਏ ਹੋ?
ਮੈਂ ਬਸ ਹੁਣੇ ਹੀ ਆਈ ਸੀ ਥੋੜੀ ਦੇਰ ਹੋਈ।
ਚਾਹ ਪਾਣੀ ਨਹੀਂ ਪਿਆਇਆ ਕੁਛ?
ਨਾ, ਕਹਿੰਦੇ ਮੈਂ ਉੱਧਰ ਆਈ ਸੀ ਆਪਣੀ ਫਰੈਂਡ ਵੱਲ ਤੇ ਚਾਹ ਪਾਣੀ ਪੀ ਕੇ ਆਈ ਆ।
ਤੇ ਚਲੋ ਜਿੱਧਰੋਂ ਮਰਜ਼ੀ ਆਏ ਹੋਣ, ਸਾਡਾ ਤਾਂ ਫਰਜ਼ ਬਣਦਾ ਨਾ ਤੇ ਚਾਹ ਪਾਣੀ ਕਿਸੇ ਚੀਜ਼ ਲਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਸਭ ਕੁਝ ਪੀਤਾ ਹੋਇਆ ਹੈ।
ਅੰਜੂ ਪਿਆਏਗੀ ਤੇ ਫਿਰ ਪੀ ਲੈਣਗੇ ਨਾ।
ਮੈਂ ਕਿਹਾ ਵੀ <laughs> ਨਹੀਂ ਨਹੀਂ। ਇਹ ਕੀ ਗੱਲ ਭੈਣ ਜੀ,
ਹਾਂਜੀ।
ਕੀ ਗੱਲ ਹੈ ਇਹਨੂੰ?
ਨਹੀਂ, ਕੋਈ ਗੱਲ ਨਹੀਂ।
ਅੱਜ ਚਿਹਰੇ ਤੇ ਉਹ ਰੌਣਕ ਨਹੀਂ ਹੈ ਜਿਹੜੀ ਉਸ ਦਿਨ ਸੀ। ਉਸ ਦਿਨ ਤਾਂ ਚਿਹਰਾ ਖਿਲਿਆ ਪਿਆ ਸੀ ਹੈ, ਤੇ ਅੱਜ ਚਿਹਰੇ ਤੇ ਇੰਨੀ ਉਦਾਸੀ ਕਿਉਂ ਹੈ?
ਨਹੀਂ ਨਹੀਂ।
ਕੀ ਹੋਇਆ ਅੰਜੂ ਪੁੱਤ, ਕੀ ਗੱਲ ਹੈ, ਮੈਨੂੰ ਦੱਸੋ।
ਨਹੀਂ ਨਹੀਂ, ਏਦਾਂ ਦੀ ਕੁਛ ਨਹੀਂ।
ਜੇ ਕੋਈ ਟੈਨਸ਼ਨ ਵਾਲੀ ਗੱਲ ਆ, ਹਾਂ ਮੈਨੂੰ ਦੱਸਿਆ ਤੁਹਾਡੇ ਮੰਮੀ ਨੇ ਕਿ ਉਹ ਕੋਈ ਚੱਲਦਾ ਪਿਆ ਝਗੜਾ ਪ੍ਰਾਪਰਟੀ ਦਾ, ਹਨਾ?
ਉਹ ਹਾਂ, ਉਹ ਨਾ ਸਾਡੇ ਚੱਲਦਾ ਪਿਆ ਚਾਚਾ ਜੀ ਉਹਨਾਂ ਵੱਲੋਂ ਚੱਲਦਾ ਪਿਆ।
ਹਾਂ, ਚਾਚਾ ਜੀ ਨੇ, ਹਾਂ। ਤੇ ਜੇ ਕੋਈ ਵਕੀਲ ਦੀ ਜਾਂ ਵਸੀਕੇ ਦੀ ਲੋੜ ਹੈ ਤੇ ਸਾਡੀ ਜਾਣ ਪਛਾਣ ਹੈ, ਕੋਈ ਗੱਲ ਨਹੀਂ, ਤੁਸੀਂ ਦੱਸੋ।
ਨਹੀਂ ਨਹੀਂ,
ਅੱਜ ਨਾ ਉਹ ਰੂਹਾਨੀਅਤ ਨਹੀਂ ਹੈਗੀ ਚਿਹਰੇ ਤੇ, ਕੀ ਗੱਲ ਹੈ?
ਨਹੀਂ ਕੋਈ,
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਬਸ ਵੈਸੇ ਹੀ।
ਕੋਈ ਗੱਲ?
ਜਦੋਂ ਜਨਾਨੀ ਦਾ ਤਲਾਕ ਹੋ ਜਾਂਦਾ ਨਾ ਕਿਸੇ ਪਾਸੇ, ਦੁਨੀਆ ਜੀਣ ਹੀ ਨਹੀਂ ਦਿੰਦੀ ਹੈਗੀ, ਕਿ ਚਾਹੇ ਆਪਣੇ ਹੋਣ ਰਿਸ਼ਤੇਦਾਰ, ਚਾਹੇ ਲੋਕੀ ਆਂਢ ਗੁਆਂਢ ਹੋਣ, ਚਾਹੇ ਕੋਈ ਵੀ ਹੋਵੇ।
ਏਦਾਂ ਦਾ ਕੀ ਕਹਿਤਾ ਤੁਹਾਨੂੰ?
ਏਦਾਂ ਹੀ ਬਸ, ਦੁਨੀਆਦਾਰੀ 'ਚ ਤੁਹਾਨੂੰ ਪਤਾ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਵੈ, ਬਸ ਏਦਾਂ ਹੀ।
ਨਹੀਂ ਤੇ ਮਾਂ ਪਿਓ ਦੇ ਹੁੰਦਿਆਂ ਐਡੀ ਕਿਹੜੀ ਗੱਲ ਹੈ ਕਿ ਕੋਈ ਗੱਲ ਕਰ।
ਐਵੇਂ ਸ਼ਦੈਨ ਭੈਣ ਜੀ ਟੈਨਸ਼ਨ ਲੈਂਦੀ ਰਹਿੰਦੀ ਹੈ, ਤੁਹਾਨੂੰ ਪਤਾ ਘਰ 'ਚ ਸੌ, ਤੁਹਾਨੂੰ ਪਤਾ ਪਰ ਫੈਮਿਲੀ 'ਚ ਗੱਲਾਂ ਹੋ ਜਾਂਦੀਆਂ।
ਮੈਂ ਤਾਂ ਭਾਬੀ ਬਸ ਆਪਣੀ ਕੁੜੀ ਦੇ ਕਹਿਣ ਤੇ ਨਾ ਵਿਆਹ ਦੀ ਹਾਮੀ ਭਰੀ ਜੇ, ਵਰਨਾ ਵਿਆਹ ਤਾਂ ਮੈਂ ਕਦੀ ਵੀ ਨਾ ਕਰਾਂ, ਆਪਣੇ ਬੁੱਢੇ ਮਾਂ-ਬਾਪ ਨੂੰ ਛੱਡ ਕੇ ਜਾਵਾਂ ਹੀ ਨਾ। ਫਿਰ ਕਹਿੰਦੇ ਨਾ ਧੀਆਂ ਕਦੀ ਵੀ ਪੇਕੇ ਘਰ ਨਹੀਂ ਰਹਿ ਸਕਦੀਆਂ, ਨਾ ਕਿਸੇ ਰਾਜੇ ਰਾਣੀਆਂ ਨੇ ਰੱਖੀਆਂ ਤੇ ਨਾ ਹੀ ਕਿਸੇ ਨੇ ਅੱਜ ਦਿਨ ਤੱਕ ਰੱਖੀਆਂ ਨੇ। ਜੇ ਰਹਿ ਲੈਣ ਤੇ ਦੁਨੀਆ ਵੈਸੇ ਨਹੀਂ ਜੀਣ ਦਿੰਦੀ।
ਬਿਲਕੁਲ, ਇਹ ਤਾਂ ਹੈ, ਸਹੀ ਕਿਹਾ।
ਪਰ ਚਲੋ ਕੋਈ ਗੱਲ ਨਹੀਂ, ਜੋ ਕਿਸਮਤ ਨੂੰ ਮਨਜ਼ੂਰ ਹੈ ਉਹੀ ਹੋਣਾ।
ਬੜੀਆਂ ਗੱਲਾਂ ਕਰ ਲਈਆਂ ਜਿੰਨੀਆਂ ਲੋਕਾਂ ਨੇ ਕਰਨੀਆਂ ਸੀ ਨਾ ਅੰਜੂ, ਕਰ ਲਈਆਂ ਗੱਲਾਂ। ਹੁਣ ਅਸੀਂ ਤੈਨੂੰ ਨਾ ਜਲਦੀ ਆਪਣੇ ਘਰ ਲੈ ਜਾਣਾ, ਫਿਰ ਕੋਈ ਗੱਲ ਕਰਕੇ ਤਾਂ ਵਿਖਾਵੇ।
ਅੱਛਾ।
ਹੈਂ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਆਪਾਂ ਜਲਦੀ ਆ ਰਹੇ ਹਾਂ।
ਠੀਕ ਹੈ।
ਠੀਕ ਹੈ।
ਬਿਠਾਓ ਮੰਮੀ, ਮੈਂ ਨਾ ਥੋੜੀ ਥੋੜੀ ਚਾਹ ਬਣਾ
ਨਾ ਨਾ ਨਾ, ਕੁਛ ਨਹੀਂ ਲੈਣਾ, ਮੈਂ ਨਾ ਹੁਣ ਜਾਣਾ ਹੈ, ਕਾਫੀ ਲੇਟ ਹੋ ਗਈ ਹਾਂ। ਮੈਨੂੰ ਸਾਗਰ ਨੇ ਕਿਹਾ ਸੀ ਤੁਸੀਂ ਨਾ ਹੋ ਕੇ ਆਇਓ, ਤੇ ਫਿਰ ਮੇਰਾ ਦਿਲ ਕੀਤਾ ਕਿ ਮੈਂ ਤੈਨੂੰ ਮਿਲੇ ਬਿਨਾਂ ਨਹੀਂ ਜਾਣਾ। ਮੈਂ ਗੱਲ ਤਾਂ ਕਦੋਂ ਦੇ ਅਸੀਂ ਕਰਦੇ ਪਏ ਸੀਗੇ, ਤੇ ਮੇਰਾ ਦਿਲ ਕੀਤਾ, ਮੈਂ ਕਿਹਾ ਨਹੀਂ, ਮੈਂ ਮਿਲ ਕੇ ਜਾਣਾ ਅੰਜੂ ਨੂੰ, ਤੇ ਬੁਲਾਓ।
ਚਲੋ 2 ਮਿੰਟ ਬੈਠੋ, ਮੈਂ ਥੋੜੀ ਥੋੜੀ ਕੌਫੀ ਬਣਾ ਲੈਣੀ, ਠੀਕ ਹੈ?
ਚਲੋ ਜਿਵੇਂ।